ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਵਿੰਦਰ ਸਿੰਘ, ਸੰਤ ਸਿਪਾਹੀ ਸੁਸਾਇਟੀ ਲੁਧਿਆਣਾ ਤੋਂ। ਮੇਰੇ ਵੀਰੋ, ਜਿਵੇਂ ਆਪ ਸਭ ਨੂੰ ਪਤਾ ਹੀ ਹੈ ਕਿ ਇੱਕ ਹੁਣ ਲੇਟੈਸਟ ਮੁੱਦਾ ਜਿਹੜਾ ਵਾ ਬਾਬਾ ਜੀਵਨ ਸਿੰਘ ਜੀ ਦੇ ਕਲਗੀ ਤੋੜੇ ਵਾਲਾ ਬਹੁਤ ਹੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਵਾ। ਇਸ ਤੋਂ ਪਹਿਲਾਂ ਵੀ ਬਹੁਤ ਐਸੇ ਚਰਚੇ ਨੇ ਜਿਹੜੇ ਮਜਬੀ ਸਿੱਖ ਕੌਮ ਦੇ ਜਿਹੜੇ ਭਖਦੇ ਮੁੱਦੇ ਜਿਹੜੇ ਆ ਬਹੁਤ ਆ, ਜਿਹੜੇ ਕੌਮ ਦੇ ਵਿੱਚ ਦੁਵਿਧਾ ਪੈਦਾ ਕਰ ਰਹੇ ਆ। ਬਹੁਤ ਸਾਡੀਆਂ ਸਾਡੀਆਂ ਸੰਪਰਦਾਵਾਂ, ਸਾਡੇ ਜਿੰਨੇ ਵੀ ਨਿਹੰਗ ਸਿੰਘ ਫੌਜਾਂ ਵਾ, ਕੁਝ ਮਸਲਿਆਂ ਤੇ ਚਿੰਤਤ ਨੇ। ਬਹੁਤ ਵਾਰ ਸਾਡੇ ਕੁਝ ਨਕਲੀ ਰੰਗਰੇਟੇ ਉੱਠ ਕੇ ਗੱਲ ਤਾਂ ਕੌਮ ਦੀ ਕਰਦੇ ਆ, ਲੇਕਿਨ ਸਵਾਰਦੇ ਕੌਮ ਦਾ ਕੁਝ ਨਹੀਂ। ਮੁੱਦੇ ਚੁੱਕਦੇ ਜ਼ਰੂਰ ਆ, ਪਰ ਮੁੱਦਾ ਹੱਲ ਕੋਈ ਨਹੀਂ ਹੁੰਦਾ। ਪਰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ, ਕਿਰਪਾ ਕਰਕੇ ਇਹ ਮੇਰੀ ਵੀਡੀਓ ਵੱਧ ਤੋਂ ਵੱਧ ਹਰੇਕ ਮਜਬੀ ਸਿੱਖ ਸਮਾਜ ਦੇ ਆਗੂ ਤੱਕ ਇਹ ਜ਼ਰੂਰ ਪਹੁੰਚਣੀ ਚਾਹੀਦੀ ਹੈ। ਹਰੇਕ ਇੱਕ ਆਮ ਬੰਦੇ ਤੱਕ ਇਹ ਵੀਡੀਓ ਪਹੁੰਚਣੀ ਚਾਹੀਦੀ ਹੈ ਕਿ ਇਸ ਮੁੱਦਿਆਂ ਤੇ ਜਾਂ ਹੋਰਨਾਂ ਮੁੱਦਿਆਂ ਤੇ ਮਜਬੀ ਸਿੱਖ ਸਮਾਜ ਨਾਲ ਜਿੰਨੇ ਵੀ ਮੁੱਦੇ ਜੁੜੇ ਹੋਏ ਆ, ਉਹਨਾਂ ਮੁੱਦਿਆਂ ਨੂੰ ਹੱਲ ਕਰਨ ਲਈ, ਉਹਨਾਂ ਮੁੱਦਿਆਂ ਤੇ ਚਰਚਾ ਕਰਨ ਲਈ ਜਿੰਨੀਆਂ ਵੀ ਪੰਜਾਬ ਦੀਆਂ ਸੰਪਰਦਾਵਾਂ ਨੇ, ਜਿੰਨੀਆਂ ਵੀ ਪੰਜਾਬ ਦੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ, ਜਿੰਨੀਆਂ ਵੀ ਰੰਗਰੇਟਾ ਜਥੇਬੰਦੀਆਂ ਨੇ, ਜਿੰਨੀਆਂ ਵੀ ਹੋਰ ਜਿਹੜੀਆਂ ਸੁਸਾਇਟੀਆਂ ਬਣੀਆਂ ਹੋਈਆਂ ਬਾਬਾ ਜੀਵਨ ਸਿੰਘ ਦੇ ਨਾਂ ਦੇ ਉੱਪਰ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਮਿਤੀ ਸੱਤ ਜਨਵਰੀ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਚੰਡੀਗੜ੍ਹ ਰੋਡ ਤੇ ਤਰਕੋਨੀ ਪਾਰਕ ਦੇ ਨੇੜੇ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਸਥਾਪਿਤ ਆ, ਉਹਦੇ ਵਿੱਚ ਸੱਤ ਜਨਵਰੀ ਨੂੰ ਗਿਆਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਇੱਕ ਬਹੁਤ ਵੱਡੀ ਜਿਹੜੀ ਆ ਵਿਸ਼ਾਲ ਆਪਣੇ ਮੁਖੀਆਂ ਦੀ ਮੀਟਿੰਗ ਸੱਦੀ ਜਾ ਰਹੀ ਆ, ਜਿਹਦੇ ਵਿੱਚ ਵਿੱਦਿਅਕ ਭਲਾਈ ਦੇ ਟਰਸਟ ਦੇ ਜਿਹੜੇ ਚੇਅਰਮੈਨ ਸਾਹਿਬ ਆ ਸਰਦਾਰ ਜਸਵਿੰਦਰ ਸਿੰਘ ਡੀਡੀਪੀਓ ਸਾਹਿਬ, ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਸਾਹਿਬ, ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ, ਆਪਣੇ ਕੌਮ ਦੇ ਜਿਹੜੇ ਮਹਾਨ ਜਿਹੜੇ ਆ ਪ੍ਰਚਾਰਕ ਆ ਗਿਆਨੀ ਮਨਦੀਪ ਸਿੰਘ ਵਿਦਿਆਰਥੀ ਜੀ, ਬਲਬੀਰ ਸਿੰਘ ਚੀਮਾ ਜੀ ਔਰ ਬਾਬਾ ਬਲਦੇਵ ਸਿੰਘ ਵੱਲਾ ਸਮੇਤ ਹੋਰ ਵੀ ਜਿੰਨੇ ਵੀ ਆਗੂ ਆ, ਉਹਨਾਂ ਸਭ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਸੱਤ ਜਨਵਰੀ ਨੂੰ ਤੁਸੀਂ ਇਸ ਮੀਟਿੰਗ ਦੇ ਵਿੱਚ ਜ਼ਰੂਰ ਪਹੁੰਚੋ, ਕਿਉਂਕਿ ਇਹਨਾਂ ਮੁੱਦਿਆਂ ਦੇ ਉੱਪਰ ਬੈਠ ਕੇ ਇੱਕ ਪਾਸਾ ਕਰ ਦਿੱਤਾ ਜਾਵੇ, ਇੱਕੋ ਵਾਰੀ ਹੀ ਫੈਸਲਾ ਕਰ ਦਿੱਤਾ ਜਾਵੇ। ਇਹ ਮਜਬੀ ਸਿੱਖ ਕੌਮ ਦੀ ਹੋਂਦ ਦੀ ਲੜਾਈ ਹੈ, ਭਾਈ ਜੈਤਾ ਜੀ ਦੀ ਇਹ ਸ਼ਹਾਦਤ ਦੀ ਹੋਂਦ ਦੀ ਲੜਾਈ ਹੈ। ਕਿਰਪਾ ਕਰਕੇ ਇਸ ਮੀਟਿੰਗ ਦੇ ਵਿੱਚ ਪਹੁੰਚੋ, ਆਪਾਂ ਖਰੜਾ ਤਿਆਰ ਕਰੀਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਰੁੱਖ ਵੱਡੀ ਗਿਣਤੀ ਦੇ ਵਿੱਚ ਕੀਤਾ ਜਾ ਸਕੇ। ਮੈਂ ਸਮਝਦਾ ਇਸ ਬੇਨਤੀ ਨੂੰ ਸੁਣਦਿਆਂ ਸਾਰ ਹੀ ਆਪੋ ਆਪਣੇ ਮੋਬਾਈਲਾਂ ਦੇ ਉੱਤੋਂ ਹਰੇਕ ਮਜਬੀ ਸਿੱਖ ਸਮਾਜ ਦੇ ਆਗੂ ਤੱਕ ਇਹ ਆਵਾਜ਼ ਜ਼ਰੂਰ ਪਹੁੰਚਾਓ।
ਉਹਨਾਂ ਤੱਕ ਜ਼ਰੂਰ ਪਹੁੰਚਾਓ ਵੀ ਲੁਧਿਆਣੇ ਦੇ ਵਿੱਚ ਸੱਤ ਜਨਵਰੀ ਨੂੰ ਬਹੁਤ ਵੱਡਾ ਇਕੱਠ ਹੋਣ ਜਾ ਰਿਹਾ ਤੇ ਆਪਾਂ ਭਾਈ ਆਪੋ ਆਪਣੇ ਕਾਰਜਾਂ ਨੂੰ ਤਿਆਰ ਤਿਆਗਦੇ ਹੋਏ ਬਾਬਾ ਜੀਵਨ ਸਿੰਘ ਨੂੰ ਸੱਚੀ ਸ਼ਰਧਾ ਤੇ ਉਹਨਾਂ ਨੂੰ ਭੇਂਟ ਕਰਦੇ ਹੋਏ ਇਸ ਗੁਰਦੁਆਰਾ ਸਾਹਿਬ ਵਿੱਚ ਪਹੁੰਚ ਕੇ ਜਿਹੜੀ ਆ ਉਸ ਮੀਟਿੰਗ ਦਾ ਹਿੱਸਾ ਵੀ ਬਣਨਾ ਤੇ ਇੱਕ ਇਤਿਹਾਸ ਪੈਦਾ ਕਰਨਾ ਵੀ ਬਹੁਤ ਹੋ ਗਿਆ। ਪਹਿਲਾਂ ਸਾਡੇ ਪੁਰਖ ਬੇਤੁਕੀਆਂ ਗੱਲਾਂ ਸਹਾਰਦੇ ਆਏ ਆ, ਹੁਣ ਅਸੀਂ ਜੂਝਦੇ ਆ ਰਹੇ ਆ। ਆਉਣ ਵਾਲੀ ਨਸਲ ਨੂੰ ਕਿਤੇ ਐਦਾਂ ਮਤਲਬ ਫੇਰ ਨਾ ਕਿਤੇ ਮਤਲਬ ਸਾਨੂੰ ਜੂਝਣਾ ਪਵੇ, ਸਾਨੂੰ ਖੁਆਰ ਹੋਣਾ ਪਵੇ, ਇਸ ਲਈ ਇੱਕ ਪਾਸਾ ਕਰਨ ਦਾ ਵੇਲਾ ਆ ਗਿਆ। ਸੋ ਕਿਰਪਾ ਕਰਕੇ ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਭੈਣ ਭਰਾ ਜਿਹੜੇ ਆ ਉਹ ਜ਼ਰੂਰ ਤੁਸੀਂ ਇਸ ਮੀਟਿੰਗ ਦੇ ਵਿੱਚ ਪਹੁੰਚੋਗੇ। ਵਧੇਰੇ ਜਾਣਕਾਰੀ ਲਈ ਮੇਰਾ ਨੰਬਰ ਜਿਹੜਾ ਵਾ ਪਚਾਸੀ ਪੰਜ ਸੱਤਰ ਸਤਾਨਵੇਂ ਅੱਠ ਛੱਬੀ ਤੇ ਮੇਰੇ ਨਾਲ ਸੰਪਰਕ ਕਰ ਸਕਦੇ ਹੋ। WhatsApp message ਰਾਹੀਂ ਤੁਸੀਂ ਜਾਣਕਾਰੀ ਲੈ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।